ਹਾਂਜੀ ਕਿਸਾਨ ਵੀਰੋ, ਆਪਾਂ ਜਿਹੜੀ ਮੋਟਰ ਕੱਢੀ ਹੈ ਜੀ ਅੱਜ, ਇਹ ਮੋਟਰ ਸੜੀ ਹੋਈ ਸੀਗੀ ਤੇ ਤੁਹਾਨੂੰ ਦੱਸਦੇ ਆਂ ਵੀ ਮੋਟਰ ਸੜੀ ਹੋਈ ਸੀ, ਕਿਸ ਕਰਕੇ ਮੋਟਰ ਸੜੀ ਆ। ਜੇਕਰ ਤੁਹਾਡੇ ਨਾਲ ਵੀ ਇਹ ਗੱਲ ਵਾਪਰਦੀ ਹੈ ਤਾਂ ਤੁਸੀਂ ਉਹਦਾ ਹੱਲ ਜ਼ਰੂਰ ਕਰੋ। ਤੇ ਸਾਰੀ ਗੱਲਬਾਤ ਦੱਸਣ ਤੋਂ ਪਹਿਲਾਂ ਆਪਾਂ ਪਾਉਣੇ ਆ ਜੀ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਜੀ ਮੋਟਰ ਕੱਢੀ ਸੀਗੀ ਬਾਈ ਜੀ ਹੁਣਾਂ ਦੀ, ਜਗਜੀਤ ਸਿੰਘ ਕਪੂਰੇ, ਤੇ ਬਾਈ ਜੀ ਹੁਣਾਂ ਦੇ ਖੇਤ ਦੇ ਵਿੱਚ ਮੋਟਰ ਬਿਲਕੁਲ ਨਵੀਂ ਸੀਗੀ, 5-7 ਸਾਲ ਹੋ ਗਏ ਪਾਈ ਨੂੰ, ਤੇ ਮੋਟਰ ਮੱਚ ਗਈ ਸੀਗੀ। ਤੇ ਆਹ ਜਿਹੜੀ ਤੁਸੀਂ ਤਾਰ ਵੇਖ ਰਹੇ ਹੋ, ਇਹ ਕਨੈਕਸ਼ਨ ਵਾਲੀ ਲੀਡਾਂ ਵਾਲੀ ਤਾਰ ਆ। ਇਹ ਆਪਾਂ ਲੰਮੀ ਕਿਉਂ ਪਾਈ ਆ, ਤੁਹਾਨੂੰ ਇਹਦੇ ਬਾਰੇ ਮੈਂ ਦੱਸਦਾ ਗੱਲ ਸਾਰੀ। ਮੋਟਰ ਬਾਈ ਜੀ ਹੁਣਾਂ ਦੀ ਨਵੀਂ ਸੀ, ਕੇਵਲ ਵੀ ਨਵੀਂ ਸੀ। ਜਿਹੜੇ ਉੱਤੇ ਆਪਾਂ ਟੋਟੇ ਪਾਈ ਜਾਂਦੇ ਆ ਜੀ, ਜਿਵੇਂ ਕਿ ਪਹਿਲਾਂ 140 ਤੇ ਚੱਲਦੀ ਸੀ, ਹੁਣ 170 ਤੇ ਆ, ਤਿੰਨ ਟੋਟੇ 10-10 ਫੁੱਟੇ ਬਾਅਦ ਦੇ ਵਿੱਚ ਪੈ ਗਏ। ਕੁਛ ਚੋਰਾਂ ਨੇ ਵੱਢ ਕੇ ਲੈ ਗਏ ਤਾਂ ਉੱਥੇ ਜੋੜ ਬਣ ਗਏ, ਤੇ ਕੁਛ ਆਪਾਂ ਜਿਹੜੇ ਟੋਟੇ ਪਾਤੇ ਉਹਨਾਂ ਦੇ ਜੋੜ ਬਣ ਗਏ। ਤੇ ਡਿਲੀਵਰੀ ਲੋਹੇ ਦੀ ਸੀਗੀ ਗਲੀ ਹੋਈ, ਤੇ ਆਪਾਂ ਪਲਾਸਟਿਕ ਦੀ ਡਿਲੀਵਰੀ ਪਾਉਣ ਲੱਗੇ ਹਾਂ ਜੀ ਸਾਰੀ। ਤੇ ਉਸੇ ਤਰ੍ਹਾਂ ਹੀ ਇਹਦੇ ਵੀ ਇੱਕ ਪੈਪ ਉੱਪਰ ਲੋਹੇ ਦਾ ਪਾਵਾਂਗੇ ਜੀ, ਤੇ ਥੱਲੇ ਲੋਹੇ ਦਾ ਅਡਾਪਟਰ ਲਵਾਇਆ ਵਾ ਵੀ ਜਿਹੜਾ ਕਿਤੇ ਮੋਟਰ ਖੋਲ੍ਹਣ ਦੇ ਵਿੱਚ ਪ੍ਰੋਬਲਮ ਨਾ ਆਵੇ। ਤੇ ਉਹ ਜਿਹੜੀ ਗੱਲ ਰਹੀ ਜੀ, ਤੁਹਾਨੂੰ ਦੱਸਿਆ ਵੀ ਮੋਟਰ ਸੜਨ ਦਾ ਕਾਰਨ, ਜਦੋਂ ਜੋੜ ਜ਼ਿਆਦਾ ਹੋ ਜਾਂਦੇ ਆ ਜੀ, ਤੇ ਕਿਤੇ ਕੋਈ ਜੋੜ ਮੱਚ ਗਿਆ, ਵੱਡੀਆਂ ਮੋਟਰਾਂ ਜੋੜ ਬਹੁਤ ਮਚਾਉਂਦੀਆਂ, ਕਿਤੇ ਕੋਈ ਜੋੜ ਮੱਚ ਗਿਆ, ਜੋੜ ਮੱਚ ਕੇ ਮੋਟਰ ਹੀਟ ਹੋ ਕੇ ਮੱਚ ਜਾਂਦੀ ਹੈ ਜੀ। ਤੇ ਆਹ ਵੇਖੋ, ਜਿਹੜੀ ਆਹ ਤਾਰ ਪਈ ਆ ਨਾ ਜੀ, ਇਹ ਸਾਰੀ ਜੋੜਾਂ ਵਾਲੀ ਤਾਰ ਆ। ਇਹ ਤਾਰ ਦੇ ਵਿੱਚ 6 ਤੋਂ 8 ਜੋੜ ਸੀਗੇ ਜੀ ਉੱਤੇ ਉੱਤੇ, ਘੱਟ ਤੋਂ ਘੱਟ 30-40 ਫੁੱਟ ਦੇ ਵਿੱਚ ਵਿੱਚ ਇਹ ਅੱਠ ਜੋੜ ਸੀ, ਬਾਕੀ ਸਾਰੀ ਤਾਰ ਨਵੀਂ ਸੀ। ਇਹ ਜੋੜਾਂ ਦਾ ਹੱਲ ਕੋਈ ਨਹੀਂ ਸੀ ਹੁੰਦਾ ਜੀ, ਜੇ ਉੱਤੋਂ ਤਾਰ ਪਾਉਂਦੇ ਆ ਤਾਂ ਫੇਰ ਜੋੜ ਰਹਿ ਜਾਣੇ ਸੀਗੇ ਦੋ। ਫੇਰ ਕੀ ਕੀਤਾ ਆਪਾਂ ਜੀ, ਮੋਟਰ ਬੰਨ੍ਹਣ ਲੱਗੇ ਜੀ, ਥੱਲਿਓਂ ਕਨੈਕਸ਼ਨਾਂ ਦੇ ਨਾਲ ਹੀ ਨਵੀਂ ਤਾਰ ਕੱਢਤੀ 80 ਫੁੱਟ, ਉਹ ਚਾਰਾਂ ਟੋਟਿਆਂ ਦੇ ਜੋੜ ਚੱਕੇ ਗਏ ਜੀ ਸਾਰੇ। ਉਸੇ ਤਰ੍ਹਾਂ ਹੀ ਵੀ ਜੇਕਰ ਤੁਹਾਡੀ ਮੋਟਰ ਦੇ ਵਿੱਚ ਉੱਤੇ ਜੋੜ ਆ ਜੀ ਪਹਿਲੇ ਜਾਂ ਦੂਜੇ ਨਾਲ ਕਿਤੇ, ਜਦੋਂ ਵੀ ਆਪਣੀ ਮੋਟਰ ਖਰਾਬ ਹੁੰਦੀ ਹੈ ਤਾਂ ਉਹ ਕਨੈਕਸ਼ਨ ਵਾਲੀਆਂ ਤਾਰਾਂ ਲੰਮੀਆਂ ਪਾ ਕੇ, ਜਿਹੜੀਆਂ ਲੀਡਾਂ ਹੁੰਦੀਆਂ 5-5, 4-4 ਫੁੱਟ ਦੀਆਂ, ਉਹ ਤੁਸੀਂ ਜਿੰਨੀ ਵੀ ਲੰਬਾਈ ਬਣਦੀ ਹੈ ਜੋੜ ਬਾਹਰ ਕੱਢ ਕੇ ਆਪਣਾ ਤੇ ਉਹ ਜੋੜ ਖਤਮ ਕਰਕੇ ਮੋਟਰ ਮੱਚਣੋਂ ਬਚਾ ਦਿਓ। ਤੇ ਬਾਕੀ ਜੇਕਰ ਤੁਹਾਡਾ ਜੋੜ, ਤੁਸੀਂ ਨਹੀਂ ਮੋਟਰ ਦੀਆਂ ਲੀਡਾਂ ਕੱਢਣੀਆਂ, ਤਾਂ ਜੇਕਰ 6 mm ਦੀ ਥੱਲੇ ਤਾਰ ਆਈ ਤਾਂ ਉਹਦੇ ਮੂਹਰੇ 8 mm ਦਾ ਤਾਰ ਦਾ ਟੋਟੇ ਦਾ ਜੋੜ ਲਾਓ, ਤਾਂ ਤੁਹਾਡਾ ਮੱਚੇ ਨਾ, ਜੋੜ ਮੱਚ ਕੇ ਆਪਣੀ ਮੋਟਰ ਨਾ ਖਰਾਬ ਹੋਵੇ ਜੀ। ਇਹੀ ਸਾਡਾ ਦੱਸਣ ਦਾ ਮਤਲਬ। ਜਿੰਨੇ ਭਰਾ ਆਪਣੇ ਵੀਡੀਓ ਵੇਖਦੇ ਰਹਿੰਦੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਜੀ। ਨਵੇਂ ਪੁਰਾਣੇ ਭਰਾ ਜਿਹੜੇ ਵੀ ਆਪਣੇ ਨਾਲ ਜੁੜੇ ਆ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ, YouTube ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਹੁੰਦੀ ਰਹੇ ਜੀ। ਉਸੇ ਤਰ੍ਹਾਂ ਹੀ ਜਿਹੜੀ ਵੀ ਸਾਨੂੰ ਗੱਲ ਦਾ ਪਤਾ ਲੱਗਦਾ, ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ ਜੀ। ਜਿੰਨੇ ਵੀ ਭਰਾ ਆਪਣੇ ਵੀਡੀਓ ਵੇਖਦੇ ਰਹਿੰਦੇ, ਸਾਰਿਆਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।